ਓਂਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਬੁੱਧਵਾਰ ਸਵੇਰੇ ਕਈ ਹਾਈਵੇ ਬੰਦ ਕਰ ਦਿੱਤੇ, ਜਿਨ੍ਹਾਂ ਦੇ ਵਿੱਚ ਕਪੂਸਕਾਸਿੰਗ ਅਤੇ ਕੋਚਰੇਨ ਵਿਚਕਾਰ ਹਾਈਵੇ 11, ਗ੍ਰੇਟ ਵੁੱਡ ਅਤੇ ਕੀਟ ਕ੍ਰੀਕ ਮਾਈਨ ਰੋਡ ਵਿਚਕਾਰ ਹਾਈਵੇ 655 ਅਤੇ ਟੀਮਿੰਸ ਅਤੇ ਗੁਰਾਮਾ ਖੇਤਰ ਵਿਚਕਾਰ ਹਾਈਵੇ 144 ਸ਼ਾਮਲ ਨੇ। ਕਾਰਜਕਾਰੀ ਓਪੀਪੀ ਸਾਰਜੈਂਟ ਕਾਈਲਰ ਬਰਾਊਵਰ, ਸੂਬਾਈ ਪੁਲਿਸ ਬਲ ਦੇ ਖੇਤਰੀ ਮੀਡੀਆ ਕੋਆਰਡੀਨੇਟਰ ਨੇ ਕਿਹਾ ਕਿ ਤੇਜ਼ ਹਵਾਵਾਂ ਦੇ ਨਾਲ-ਨਾਲ ਸਾਡੇ ਕੋਲ ਬਹੁਤ ਜ਼ਿਆਦਾ ਬਰਫ਼ ਪੈ ਰਹੀ ਹੈ ਅਤੇ ਸਾਡੇ ਖੇਤਰ ਦੇ ਇੱਕ ਵੱਡੇ ਖੇਤਰ ਨੂੰ ਪ੍ਰਭਾਵਿਤ ਕਰ ਰਹੀ ਹੈ। ਇਹ ਹਾਈਵੇ ਉੱਤੇ ਬਹੁਤ ਖਤਰਨਾਕ ਹਾਲਾਤ ਪੈਦਾ ਕਰ ਰਹੀ ਹੈ। ਬਰਾਵਰ ਲੋਕਾਂ ਨੂੰ ਹਰ ਤਰ੍ਹਾਂ ਦੀ ਗੈਰ ਜ਼ਰੂਰੀ ਯਾਤਰਾ ਤੋਂ ਬਚਣ ਦੀ ਵੀ ਸਲਾਹ ਦਿੰਦੀ ਹੈ। ਉਹਨਾਂ ਅੱਗੇ ਕਿਹਾ ਕਿ ਬੰਦ ਹਾਈਵੇ ਉੱਤੇ ਗੱਡੀ ਚਲਾਉਣਾ ਇੱਕ ਅਪਰਾਧ ਹੈ, ਜਿਸ ਦੇ ਲਈ ਟਿਕਟ ਅਤੇ ਜੁਰਮਾਨਾ ਵੀ ਭਰਨਾ ਪਵੇਗਾ ਅਤੇ ਇਹ ਸੰਭਾਵਨਾ ਵੀ ਹੈ ਜੇਕਰ ਤੁਸੀਂ ਬੰਦ ਹਾਈਵੇ ਉੱਤੇ ਗੱਡੀ ਚਲਾਉਂਦੇ ਸਮੇਂ ਟੱਕਰ ਦੇ ਵਿੱਚ ਪੈ ਜਾਂਦੇ ਹੋ ਤਾਂ ਬੀਮਾ ਉਹਨਾਂ ਨੂੰ ਕਵਰ ਨਹੀਂ ਕਰ ਸਕਦਾ। ਬਰਾਊਵਰ ਨੇ ਕਿਹਾ ਕਿ ਹਾਈਵੇ ਦੀਆਂ ਸਥਿਤੀਆਂ ਬਾਰੇ ਅਪਡੇਟਸ ਦੇ ਲਈ ਸਭ ਤੋਂ ਵਧੀਆ ਸਰੋਤ ਓਨਟਾਰੀਓ 511 ਵੈਬਸਾਈਟ ਹੈ। ਵਾਤਾਵਰਣ Canada ਲੋਕਾਂ ਨੂੰ ਅੱਜ ਤੋਂ ਲਾਗੂ ਕੀਤੇ ਜਾ ਰਹੇ ਨਵੇਂ ਮੌਸਮ ਚੇਤਾਵਨੀਆਂ ਦੇ ਵੱਲ ਧਿਆਨ ਦੇਣ ਦੇ ਲਈ ਵੀ ਕਹਿ ਰਿਹਾ ਹੈ। ਗਿਲਾਰਡ ਚੇਂਗ ਇੱਕ ਚੇਤਾਵਨੀ ਤਿਆਰੀ ਮੌਸਮ ਵਿਗਿਆਨੀ ਨੇ ਅਤੇ ਉਹਨਾਂ ਕਿਹਾ ਹੈ ਕਿ ਰੰਗ ਪੀਲਾ, ਸੰਤਰੀ ਅਤੇ ਲਾਲ ਮੌਸਮ ਦੇ ਜੋਖਮ ਦੇ ਪੱਧਰ ਨੂੰ ਦਰਸਾਉਂਦੇ ਨੇ। ਚੇਂਗ ਨੇ ਕਿਹਾ ਕਿ ਇਹ ਤਰੀਕਾ ਵਿਸ਼ਵ ਮੌਸਮ ਵਿਗਿਆਨੀ ਸੰਗਠਨ ਦੁਆਰਾ ਸਿਫਾਰਿਸ਼ ਕੀਤਾ ਜਾਂਦਾ ਹੈ ਅਤੇ ਕਈ ਹੋਰ ਦੇਸ਼ਾਂ ਦੁਆਰਾ ਵਰਤਿਆ ਜਾਂਦਾ ਹੈ। ਚੇਂਗ ਨੇ ਕਿਹਾ ਕਿ ਉਹ ਇਸ ਨੂੰ ਆਬਾਦੀ ਨੂੰ ਹੋਣ ਵਾਲੇ ਜੋਖਮਾਂ, ਮੌਸਮ ਦੇ ਖਤਰਿਆਂ ਤੇ ਹੋਣ ਵਾਲੇ ਜੋਖਮ ਨੂੰ ਸੰਚਾਲਿਤ ਕਰਨ ਦੇ ਵਿੱਚ ਬਹੁਤ ਪ੍ਰਭਾਵਸ਼ਾਲੀ ਪਾਉਂਦੇ ਨੇ ਅਤੇ ਇਸ ਦੇ ਲਈ ਅਸੀਂ ਇਸ ਨੂੰ ਲਾਗੂ ਕਰ ਰਹੇ ਹਾਂ। ਮੌਸਮ ਵਿਭਾਗ ਦੇ ਮੁਤਾਬਕ 30 ਤੋਂ 50 ਸੈਂਟੀਮੀਟਰ ਤੱਕ ਬਰਫ਼ ਪੈ ਸਕਦੀ ਹੈ, ਜਦਕਿ ਕੁਝ ਇਲਾਕਿਆਂ ਦੇ ਵਿੱਚ ਇਸ ਤੋਂ ਵੀ ਵੱਧ ਪੈ ਸਕਦੀ ਹੈ। ਤੇਜ਼ ਹਵਾਵਾਂ ਤੇ ਭਾਰੀ ਬਰਫ਼ ਕਾਰਨ ਦ੍ਰਿਸ਼ਟੀ ਲਗਭਗ ਜ਼ੀਰੋ ਹੋ ਸਕਦੀ ਹੈ, ਜਿਹਦੇ ਨਾਲ ਸਫ਼ਰ ਬਹੁਤ ਖਤਰਨਾਕ ਬਣ ਸਕਦਾ ਹੈ। ਇਸ ਮੌਸਮੀ ਅਸਰ ਦੇ ਨਾਲ ਸਿਮਕੋ, ਡਫਰਿਨ, ਉੱਤਰੀ ਡਰਹਮ ਅਤੇ ਉੱਤਰੀ ਗਰੇ ਖੇਤਰ ਵੀ ਪ੍ਰਭਾਵਿਤ ਹੋ ਸਕਦੇ ਨੇ। ਚੇਤਾਵਨੀ ਦੇ ਵਿੱਚ ਕਿਹਾ ਹੈ ਕਿ ਬਰਫ਼ ਦੀਆਂ ਲਹਿਰਾਂ ਹਿਊਰਨ ਝੀਲ ਅਤੇ ਜੋਜ਼ਨ ਬੇ ਤੋਂ ਬਣਨਗੀਆਂ ਤੇ ਵੀਰਵਾਰ ਸਵੇਰ ਤੱਕ ਤੇਜ਼ ਹੋ ਜਾਣਗੀਆਂ। ਕੁਝ ਮਾਰਗ ਬੰਦ ਹੋਣ ਅਤੇ ਆਵਾਜਾਈ ਦੇ ਵਿੱਚ ਵਿਘਨ ਪੈਣ ਦੀ ਵੀ ਸੰਭਾਵਨਾ ਹੈ ਤੇ ਲੋਕਾਂ ਨੂੰ ਸੁਚੇਤ ਰਹਿਣ ਅਤੇ ਤਿਆਰੀ ਰੱਖਣ ਦੀ ਅਪੀਲ ਕੀਤੀ ਗਈ ਹੈ। ਓਂਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਬੁੱਧਵਾਰ ਸਵੇਰੇ ਕਈ ਹਾਈਵੇ ਬੰਦ ਕਰ ਦਿੱਤੇ, ਜਿਨ੍ਹਾਂ ਦੇ ਵਿੱਚ ਕਪੂਸਕਾਸਿੰਗ ਅਤੇ ਕੋਚਰੇਨ ਵਿਚਕਾਰ ਹਾਈਵੇ 11, ਗ੍ਰੇਟ ਵੁੱਡ ਅਤੇ ਕੀਟ ਕ੍ਰੀਕ ਮਾਈਨ ਰੋਡ ਵਿਚਕਾਰ ਹਾਈਵੇ 655 ਅਤੇ ਟੀਮਿੰਸ ਅਤੇ ਗੁਰਾਮਾ ਖੇਤਰ ਵਿਚਕਾਰ ਹਾਈਵੇ 144 ਸ਼ਾਮਲ ਨੇ। ਕਾਰਜਕਾਰੀ ਓਪੀਪੀ ਸਾਰਜੈਂਟ ਕਾਈਲਰ ਬਰਾਊਵਰ, ਸੂਬਾਈ ਪੁਲਿਸ ਬਲ ਦੇ ਖੇਤਰੀ ਮੀਡੀਆ ਕੋਆਰਡੀਨੇਟਰ ਨੇ ਕਿਹਾ ਕਿ ਤੇਜ਼ ਹਵਾਵਾਂ ਦੇ ਨਾਲ-ਨਾਲ ਸਾਡੇ ਕੋਲ ਬਹੁਤ ਜ਼ਿਆਦਾ ਬਰਫ਼ ਪੈ ਰਹੀ ਹੈ ਅਤੇ ਸਾਡੇ ਖੇਤਰ ਦੇ ਇੱਕ ਵੱਡੇ ਖੇਤਰ ਨੂੰ ਪ੍ਰਭਾਵਿਤ ਕਰ ਰਹੀ ਹੈ।
ਇਹ ਹਾਈਵੇ ਉੱਤੇ ਬਹੁਤ ਖਤਰਨਾਕ ਹਾਲਾਤ ਪੈਦਾ ਕਰ ਰਹੀ ਹੈ। ਬਰਾਵਰ ਲੋਕਾਂ ਨੂੰ ਹਰ ਤਰ੍ਹਾਂ ਦੀ ਗੈਰ ਜ਼ਰੂਰੀ ਯਾਤਰਾ ਤੋਂ ਬਚਣ ਦੀ ਵੀ ਸਲਾਹ ਦਿੰਦੀ ਹੈ। ਉਹਨਾਂ ਅੱਗੇ ਕਿਹਾ ਕਿ ਬੰਦ ਹਾਈਵੇ ਉੱਤੇ ਗੱਡੀ ਚਲਾਉਣਾ ਇੱਕ ਅਪਰਾਧ ਹੈ, ਜਿਸ ਦੇ ਲਈ ਟਿਕਟ ਅਤੇ ਜੁਰਮਾਨਾ ਵੀ ਭਰਨਾ ਪਵੇਗਾ ਅਤੇ ਇਹ ਸੰਭਾਵਨਾ ਵੀ ਹੈ ਜੇਕਰ ਤੁਸੀਂ ਬੰਦ ਹਾਈਵੇ ਉੱਤੇ ਗੱਡੀ ਚਲਾਉਂਦੇ ਸਮੇਂ ਟੱਕਰ ਦੇ ਵਿੱਚ ਪੈ ਜਾਂਦੇ ਹੋ ਤਾਂ ਬੀਮਾ ਉਹਨਾਂ ਨੂੰ ਕਵਰ ਨਹੀਂ ਕਰ ਸਕਦਾ। ਬਰਾਊਵਰ ਨੇ ਕਿਹਾ ਕਿ ਹਾਈਵੇ ਦੀਆਂ ਸਥਿਤੀਆਂ ਬਾਰੇ ਅਪਡੇਟਸ ਦੇ ਲਈ ਸਭ ਤੋਂ ਵਧੀਆ ਸਰੋਤ ਓਨਟਾਰੀਓ 511 ਵੈਬਸਾਈਟ ਹੈ। ਵਾਤਾਵਰਨ Canada ਲੋਕਾਂ ਨੂੰ ਅੱਜ ਤੋਂ ਲਾਗੂ ਕੀਤੇ ਜਾ ਰਹੇ ਨਵੇਂ ਮੌਸਮ ਚੇਤਾਵਨੀਆਂ ਦੇ ਵੱਲ ਧਿਆਨ ਦੇਣ ਦੇ ਲਈ ਵੀ ਕਹਿ ਰਿਹਾ ਹੈ। ਗਿਲਾਰਡ ਚੇਂਗ ਇੱਕ ਚੇਤਾਵਨੀ ਤਿਆਰੀ ਮੌਸਮ ਵਿਗਿਆਨੀ ਨੇ ਅਤੇ ਉਹਨਾਂ ਕਿਹਾ ਹੈ ਕਿ ਰੰਗ ਪੀਲਾ, ਸੰਤਰੀ ਅਤੇ ਲਾਲ ਮੌਸਮ ਦੇ ਜੋਖਮ ਦੇ ਪੱਧਰ ਨੂੰ ਦਰਸਾਉਂਦੇ ਨੇ। ਚੇਂਗ ਨੇ ਕਿਹਾ ਕਿ ਇਹ ਤਰੀਕਾ ਵਿਸ਼ਵ ਮੌਸਮ ਵਿਗਿਆਨੀ ਸੰਗਠਨ ਦੁਆਰਾ ਸਿਫਾਰਿਸ਼ ਕੀਤਾ ਜਾਂਦਾ ਹੈ ਅਤੇ ਕਈ ਹੋਰ ਦੇਸ਼ਾਂ ਦੁਆਰਾ ਵਰਤਿਆ ਜਾਂਦਾ ਹੈ। ਚੇਂਗ ਨੇ ਕਿਹਾ ਕਿ ਉਹ ਇਸ ਨੂੰ ਆਬਾਦੀ ਨੂੰ ਹੋਣ ਵਾਲੇ ਜੋਖਮਾਂ, ਮੌਸਮ ਦੇ ਖਤਰਿਆਂ ਤੇ ਹੋਣ ਵਾਲੇ ਜੋਖਮ ਨੂੰ ਸੰਚਾਲਿਤ ਕਰਨ ਦੇ ਵਿੱਚ ਬਹੁਤ ਪ੍ਰਭਾਵਸ਼ਾਲੀ ਪਾਉਂਦੇ ਨੇ ਅਤੇ ਇਸ ਦੇ ਲਈ ਅਸੀਂ ਇਸ ਨੂੰ ਲਾਗੂ ਕਰ ਰਹੇ ਹਾਂ। ਮੌਸਮ ਵਿਭਾਗ ਦੇ ਮੁਤਾਬਕ 30 ਤੋਂ 50 ਸੈਂਟੀਮੀਟਰ ਤੱਕ ਬਰਫ਼ ਪੈ ਸਕਦੀ ਹੈ, ਜਦਕਿ ਕੁਝ ਇਲਾਕਿਆਂ ਦੇ ਵਿੱਚ ਇਸ ਤੋਂ ਵੀ ਵੱਧ ਪੈ ਸਕਦੀ ਹੈ। ਤੇਜ਼ ਹਵਾਵਾਂ ਤੇ ਭਾਰੀ ਬਰਫ਼ ਕਾਰਨ ਦ੍ਰਿਸ਼ਟੀ ਲਗਭਗ ਜ਼ੀਰੋ ਹੋ ਸਕਦੀ ਹੈ, ਜਿਹਦੇ ਨਾਲ ਸਫ਼ਰ ਬਹੁਤ ਖਤਰਨਾਕ ਬਣ ਸਕਦਾ ਹੈ। ਇਸ ਮੌਸਮੀ ਅਸਰ ਦੇ ਨਾਲ ਸਿਮਕੋ, ਡਫਰਿਨ, ਉੱਤਰੀ ਡਰਹਮ ਅਤੇ ਉੱਤਰੀ ਗਰੇ ਖੇਤਰ ਵੀ ਪ੍ਰਭਾਵਿਤ ਹੋ ਸਕਦੇ ਨੇ। ਚੇਤਾਵਨੀ ਦੇ ਵਿੱਚ ਕਿਹਾ ਹੈ ਕਿ ਬਰਫ਼ ਦੀਆਂ ਲਹਿਰਾਂ ਹਿਊਰਨ ਝੀਲ ਅਤੇ ਜੋਜ਼ਨ ਬੇ ਤੋਂ ਬਣਨਗੀਆਂ ਤੇ ਵੀਰਵਾਰ ਸਵੇਰ ਤੱਕ ਤੇਜ਼ ਹੋ ਜਾਣਗੀਆਂ। ਕੁਝ ਮਾਰਗ ਬੰਦ ਹੋਣ ਅਤੇ ਆਵਾਜਾਈ ਦੇ ਵਿੱਚ ਵਿਘਨ ਪੈਣ ਦੀ ਵੀ ਸੰਭਾਵਨਾ ਹੈ ਤੇ ਲੋਕਾਂ ਨੂੰ ਸੁਚੇਤ ਰਹਿਣ ਅਤੇ ਤਿਆਰੀ ਰੱਖਣ ਦੀ ਅਪੀਲ ਕੀਤੀ ਗਈ ਹੈ। ਓਂਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਬੁੱਧਵਾਰ ਸਵੇਰੇ ਕਈ ਹਾਈਵੇ ਬੰਦ ਕਰ ਦਿੱਤੇ, ਜਿਨ੍ਹਾਂ ਦੇ ਵਿੱਚ ਕਪੂਸਕਾਸਿੰਗ ਅਤੇ ਕੋਚਰੇਨ ਵਿਚਕਾਰ ਹਾਈਵੇ 11, ਗ੍ਰੇਟ ਵੁੱਡ ਅਤੇ ਕੀਟ ਕ੍ਰੀਕ ਮਾਈਨ ਰੋਡ ਵਿਚਕਾਰ ਹਾਈਵੇ 655 ਅਤੇ ਟੀਮਿੰਸ ਅਤੇ ਗੁਰਾਮਾ ਖੇਤਰ ਵਿਚਕਾਰ ਹਾਈਵੇ 144 ਸ਼ਾਮਲ ਨੇ। ਕਾਰਜਕਾਰੀ ਓਪੀਪੀ ਸਾਰਜੈਂਟ ਕਾਈਲਰ ਬਰਾਊਵਰ, ਸੂਬਾਈ ਪੁਲਿਸ ਬਲ ਦੇ ਖੇਤਰੀ ਮੀਡੀਆ ਕੋਆਰਡੀਨੇਟਰ ਨੇ ਕਿਹਾ ਕਿ ਤੇਜ਼ ਹਵਾਵਾਂ ਦੇ ਨਾਲ-ਨਾਲ ਸਾਡੇ ਕੋਲ ਬਹੁਤ ਜ਼ਿਆਦਾ ਬਰਫ਼ ਪੈ ਰਹੀ ਹੈ ਅਤੇ ਸਾਡੇ ਖੇਤਰ ਦੇ ਇੱਕ ਵੱਡੇ ਖੇਤਰ ਨੂੰ ਪ੍ਰਭਾਵਿਤ ਕਰ ਰਹੀ ਹੈ। ਇਹ ਹਾਈਵੇ ਉੱਤੇ ਬਹੁਤ ਖਤਰਨਾਕ ਹਾਲਾਤ ਪੈਦਾ ਕਰ ਰਹੀ ਹੈ। ਬਰਾਵਰ ਲੋਕਾਂ ਨੂੰ ਹਰ ਤਰ੍ਹਾਂ ਦੀ ਗੈਰ ਜ਼ਰੂਰੀ ਯਾਤਰਾ ਤੋਂ ਬਚਣ ਦੀ ਵੀ ਸਲਾਹ ਦਿੰਦੀ ਹੈ। ਉਹਨਾਂ ਅੱਗੇ ਕਿਹਾ ਕਿ ਬੰਦ ਹਾਈਵੇ ਉੱਤੇ ਗੱਡੀ ਚਲਾਉਣਾ ਇੱਕ ਅਪਰਾਧ ਹੈ, ਜਿਸ ਦੇ ਲਈ ਟਿਕਟ ਅਤੇ ਜੁਰਮਾਨਾ ਵੀ ਭਰਨਾ ਪਵੇਗਾ ਅਤੇ ਇਹ ਸੰਭਾਵਨਾ ਵੀ ਹੈ ਜੇਕਰ ਤੁਸੀਂ ਬੰਦ ਹਾਈਵੇ ਉੱਤੇ ਗੱਡੀ ਚਲਾਉਂਦੇ ਸਮੇਂ ਟੱਕਰ ਦੇ ਵਿੱਚ ਪੈ ਜਾਂਦੇ ਹੋ ਤਾਂ ਬੀਮਾ ਉਹਨਾਂ ਨੂੰ ਕਵਰ ਨਹੀਂ ਕਰ ਸਕਦਾ। ਬਰਾਊਵਰ ਨੇ ਕਿਹਾ ਕਿ ਹਾਈਵੇ ਦੀਆਂ ਸਥਿਤੀਆਂ ਬਾਰੇ ਅਪਡੇਟਸ ਦੇ ਲਈ ਸਭ ਤੋਂ ਵਧੀਆ ਸਰੋਤ ਓਨਟਾਰੀਓ 511 ਵੈਬਸਾਈਟ ਹੈ। ਵਾਤਾਵਰਨ Canada ਲੋਕਾਂ ਨੂੰ ਅੱਜ ਤੋਂ ਲਾਗੂ ਕੀਤੇ ਜਾ ਰਹੇ ਨਵੇਂ ਮੌਸਮ ਚੇਤਾਵਨੀਆਂ ਦੇ ਵੱਲ ਧਿਆਨ ਦੇਣ ਦੇ ਲਈ ਵੀ ਕਹਿ ਰਿਹਾ ਹੈ। ਗਿਲਾਰਡ ਚੇਂਗ ਇੱਕ ਚੇਤਾਵਨੀ ਤਿਆਰੀ ਮੌਸਮ ਵਿਗਿਆਨੀ ਨੇ ਅਤੇ ਉਹਨਾਂ ਕਿਹਾ ਹੈ ਕਿ ਰੰਗ ਪੀਲਾ, ਸੰਤਰੀ ਅਤੇ ਲਾਲ ਮੌਸਮ ਦੇ ਜੋਖਮ ਦੇ ਪੱਧਰ ਨੂੰ ਦਰਸਾਉਂਦੇ ਨੇ।
ਚਿੰਗ ਨੇ ਕਿਹਾ ਕਿ ਇਹ ਤਰੀਕਾ ਵਿਸ਼ਵ ਮੌਸਮ ਵਿਗਿਆਨੀ ਸੰਗਠਨ ਦੁਆਰਾ ਸਿਫਾਰਿਸ਼ ਕੀਤਾ ਜਾਂਦਾ ਹੈ ਅਤੇ ਕਈ ਹੋਰ ਦੇਸ਼ਾਂ ਦੁਆਰਾ ਵਰਤਿਆ ਜਾਂਦਾ ਹੈ। ਚਿੰਗ ਨੇ ਕਿਹਾ ਕਿ ਉਹ ਇਸ ਨੂੰ ਆਬਾਦੀ ਨੂੰ ਹੋਣ ਵਾਲੇ ਜੋਖਮਾਂ, ਮੌਸਮ ਦੇ ਖਤਰਿਆਂ ਤੇ ਹੋਣ ਵਾਲੇ ਜੋਖਮ ਨੂੰ ਸੰਚਾਲਿਤ ਕਰਨ ਦੇ ਵਿੱਚ ਬਹੁਤ ਪ੍ਰਭਾਵਸ਼ਾਲੀ ਪਾਉਂਦੇ ਨੇ ਅਤੇ ਇਸ ਦੇ ਲਈ ਅਸੀਂ ਇਸ ਨੂੰ ਲਾਗੂ ਕਰ ਰਹੇ ਹਾਂ। ਮੌਸਮ ਵਿਭਾਗ ਦੇ ਮੁਤਾਬਕ 30 ਤੋਂ 50 ਸੈਂਟੀਮੀਟਰ ਤੱਕ ਬਰਫ਼ ਪੈ ਸਕਦੀ ਹੈ, ਜਦਕਿ ਕੁਝ ਇਲਾਕਿਆਂ ਦੇ ਵਿੱਚ ਇਸ ਤੋਂ ਵੀ ਵੱਧ ਪੈ ਸਕਦੀ ਹੈ। ਤੇਜ਼ ਹਵਾਵਾਂ ਤੇ ਭਾਰੀ ਬਰਫ਼ ਕਾਰਨ ਦ੍ਰਿਸ਼ਟੀ ਲਗਭਗ ਜ਼ੀਰੋ ਹੋ ਸਕਦੀ ਹੈ, ਜਿਹਦੇ ਨਾਲ ਸਫ਼ਰ ਬਹੁਤ ਖਤਰਨਾਕ ਬਣ ਸਕਦਾ ਹੈ। ਇਸ ਮੌਸਮੀ ਅਸਰ ਦੇ ਨਾਲ ਸਿਮਕੋ, ਡਫਰਿਨ, ਉੱਤਰੀ ਡਰਹਮ ਅਤੇ ਉੱਤਰੀ ਗਰੇ ਖੇਤਰ ਵੀ ਪ੍ਰਭਾਵਿਤ ਹੋ ਸਕਦੇ ਨੇ। ਚੇਤਾਵਨੀ ਦੇ ਵਿੱਚ ਕਿਹਾ ਹੈ ਕਿ ਬਰਫ਼ ਦੀਆਂ ਲਹਿਰਾਂ ਹਿਊਰਨ ਝੀਲ ਅਤੇ ਜੋਜ਼ੀਅਨ ਬੇ ਤੋਂ ਬਣਨਗੀਆਂ ਤੇ ਵੀਰਵਾਰ ਸਵੇਰ ਤੱਕ ਤੇਜ਼ ਹੋ ਜਾਣਗੀਆਂ। ਕੁਝ ਮਾਰਗ ਬੰਦ ਹੋਣ ਅਤੇ ਆਵਾਜਾਈ ਦੇ ਵਿੱਚ ਵਿਘਨ ਪੈਣ ਦੀ ਵੀ ਸੰਭਾਵਨਾ ਹੈ ਤੇ ਲੋਕਾਂ ਨੂੰ ਸੁਚੇਤ ਰਹਿਣ ਅਤੇ ਤਿਆਰੀ ਰੱਖਣ ਦੀ ਅਪੀਲ ਕੀਤੀ ਗਈ ਹੈ। ਓਂਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਬੁੱਧਵਾਰ ਸਵੇਰੇ ਕਈ ਹਾਈਵੇ ਬੰਦ ਕਰ ਦਿੱਤੇ, ਜਿਨ੍ਹਾਂ ਦੇ ਵਿੱਚ ਕਪੂਸਕਾਸਿੰਗ ਅਤੇ ਕੋਚਰੇਨ ਵਿਚਕਾਰ ਹਾਈਵੇ 11, ਗ੍ਰੇਟ ਵੁੱਡ ਅਤੇ ਕੀਟ ਕ੍ਰੀਕ ਮਾਈਨ ਰੋਡ ਵਿਚਕਾਰ ਹਾਈਵੇ 655 ਅਤੇ ਟੀਮਿੰਸ ਅਤੇ ਗੁਰਾਮਾ ਖੇਤਰ ਵਿਚਕਾਰ ਹਾਈਵੇ 144 ਸ਼ਾਮਲ ਨੇ। ਕਾਰਜਕਾਰੀ ਓਪੀਪੀ ਸਾਰਜੈਂਟ ਕਾਈਲਰ ਬਰਾਊਵਰ, ਸੂਬਾਈ ਪੁਲਿਸ ਬਲ ਦੇ ਖੇਤਰੀ ਮੀਡੀਆ ਕੋਆਰਡੀਨੇਟਰ ਨੇ ਕਿਹਾ ਹੈ ਕਿ ਤੇਜ਼ ਹਵਾਵਾਂ ਦੇ ਨਾਲ-ਨਾਲ ਸਾਡੇ ਕੋਲ ਬਹੁਤ ਜ਼ਿਆਦਾ ਬਰਫ਼ ਪੈ ਰਹੀ ਹੈ ਅਤੇ ਸਾਡੇ ਖੇਤਰ ਦੇ ਇੱਕ ਵੱਡੇ ਖੇਤਰ ਨੂੰ ਪ੍ਰਭਾਵਿਤ ਕਰ ਰਹੀ ਹੈ। ਇਹ ਹਾਈਵੇ ਉੱਤੇ ਬਹੁਤ ਖਤਰਨਾਕ ਹਾਲਾਤ ਪੈਦਾ ਕਰ ਰਹੀ ਹੈ। ਬਰਾਵਰ ਲੋਕਾਂ ਨੂੰ ਹਰ ਤਰ੍ਹਾਂ ਦੀ ਗੈਰ ਜ਼ਰੂਰੀ ਯਾਤਰਾ ਤੋਂ ਬਚਣ ਦੀ ਵੀ ਸਲਾਹ ਦਿੰਦੀ ਹੈ। ਉਹਨਾਂ ਅੱਗੇ ਕਿਹਾ ਕਿ ਬੰਦ ਹਾਈਵੇ ਉੱਤੇ ਗੱਡੀ ਚਲਾਉਣਾ ਇੱਕ ਅਪਰਾਧ ਹੈ, ਜਿਸ ਦੇ ਲਈ ਟਿਕਟ ਅਤੇ ਜੁਰਮਾਨਾ ਵੀ ਭਰਨਾ ਪਵੇਗਾ ਅਤੇ ਇਹ ਸੰਭਾਵਨਾ ਵੀ ਹੈ ਜੇਕਰ ਤੁਸੀਂ ਬੰਦ ਹਾਈਵੇ ਉੱਤੇ ਗੱਡੀ ਚਲਾਉਂਦੇ ਸਮੇਂ ਟੱਕਰ ਦੇ ਵਿੱਚ ਪੈ ਜਾਂਦੇ ਹੋ ਤਾਂ ਬੀਮਾ ਉਹਨਾਂ ਨੂੰ ਕਵਰ ਨਹੀਂ ਕਰ ਸਕਦਾ। ਬਰਾਊਵਰ ਨੇ ਕਿਹਾ ਕਿ ਹਾਈਵੇ ਦੀਆਂ ਸਥਿਤੀਆਂ ਬਾਰੇ ਅਪਡੇਟਸ ਦੇ ਲਈ ਸਭ ਤੋਂ ਵਧੀਆ ਸਰੋਤ ਓਨਟਾਰੀਓ 511 ਵੈਬਸਾਈਟ ਹੈ। ਵਾਤਾਵਰਣ Canada ਲੋਕਾਂ ਨੂੰ ਅੱਜ ਤੋਂ ਲਾਗੂ ਕੀਤੇ ਜਾ ਰਹੇ ਨਵੇਂ ਮੌਸਮ ਚੇਤਾਵਨੀਆਂ ਦੇ ਵੱਲ ਧਿਆਨ ਦੇਣ ਦੇ ਲਈ ਵੀ ਕਹਿ ਰਿਹਾ ਹੈ। ਗਿਲਾਰਡ ਚੇਂਗ ਇੱਕ ਚੇਤਾਵਨੀ ਤਿਆਰੀ ਮੌਸਮ ਵਿਗਿਆਨੀ ਨੇ ਅਤੇ ਉਹਨਾਂ ਕਿਹਾ ਹੈ ਕਿ ਰੰਗ ਪੀਲਾ, ਸੰਤਰੀ ਅਤੇ ਲਾਲ ਮੌਸਮ ਦੇ ਜੋਖਮ ਦੇ ਪੱਧਰ ਨੂੰ ਦਰਸਾਉਂਦੇ ਨੇ। ਚੇਂਗ ਨੇ ਕਿਹਾ ਕਿ ਇਹ ਤਰੀਕਾ ਵਿਸ਼ਵ ਮੌਸਮ ਵਿਗਿਆਨੀ ਸੰਗਠਨ ਦੁਆਰਾ ਸਿਫਾਰਿਸ਼ ਕੀਤਾ ਜਾਂਦਾ ਹੈ ਅਤੇ ਕਈ ਹੋਰ ਦੇਸ਼ਾਂ ਦੁਆਰਾ ਵਰਤਿਆ ਜਾਂਦਾ ਹੈ। ਚੇਂਗ ਨੇ ਕਿਹਾ ਕਿ ਉਹ ਇਸ ਨੂੰ ਆਬਾਦੀ ਨੂੰ ਹੋਣ ਵਾਲੇ ਜੋਖਮਾਂ, ਮੌਸਮ ਦੇ ਖਤਰਿਆਂ ਤੇ ਹੋਣ ਵਾਲੇ ਜੋਖਮ ਨੂੰ ਸੰਚਾਲਿਤ ਕਰਨ ਦੇ ਵਿੱਚ ਬਹੁਤ ਪ੍ਰਭਾਵਸ਼ਾਲੀ ਪਾਉਂਦੇ ਨੇ ਅਤੇ ਇਸ ਦੇ ਲਈ ਅਸੀਂ ਇਸ ਨੂੰ ਲਾਗੂ ਕਰ ਰਹੇ ਹਾਂ। ਮੌਸਮ ਵਿਭਾਗ ਦੇ ਮੁਤਾਬਕ 30 ਤੋਂ 50 ਸੈਂਟੀਮੀਟਰ ਤੱਕ ਬਰਫ਼ ਪੈ ਸਕਦੀ ਹੈ, ਜਦਕਿ ਕੁਝ ਇਲਾਕਿਆਂ ਦੇ ਵਿੱਚ ਇਸ ਤੋਂ ਵੀ ਵੱਧ ਪੈ ਸਕਦੀ ਹੈ। ਤੇਜ਼ ਹਵਾਵਾਂ ਤੇ ਭਾਰੀ ਬਰਫ਼ ਕਾਰਨ ਦ੍ਰਿਸ਼ਟੀ ਲਗਭਗ ਜ਼ੀਰੋ ਹੋ ਸਕਦੀ ਹੈ, ਜਿਹਦੇ ਨਾਲ ਸਫ਼ਰ ਬਹੁਤ ਖਤਰਨਾਕ ਬਣ ਸਕਦਾ ਹੈ। ਇਸ ਮੌਸਮੀ ਅਸਰ ਦੇ ਨਾਲ ਸਿਮਕੋ, ਡਫਰਿਨ, ਉੱਤਰੀ ਡਰਹਮ ਅਤੇ ਉੱਤਰੀ ਗਰੇ ਖੇਤਰ ਵੀ ਪ੍ਰਭਾਵਿਤ ਹੋ ਸਕਦੇ ਨੇ। ਚੇਤਾਵਨੀ ਦੇ ਵਿੱਚ ਕਿਹਾ ਹੈ ਕਿ ਬਰਫ਼ ਦੀਆਂ ਲਹਿਰਾਂ ਹਿਊਰਨ ਝੀਲ ਅਤੇ ਜੋਜ਼ੀਅਨ ਬੇ ਤੋਂ ਬਣਨਗੀਆਂ ਤੇ ਵੀਰਵਾਰ ਸਵੇਰ ਤੱਕ ਤੇਜ਼ ਹੋ ਜਾਣਗੀਆਂ। ਕੁਝ ਮਾਰਗ ਬੰਦ ਹੋਣ ਅਤੇ ਆਵਾਜਾਈ ਦੇ ਵਿੱਚ ਵਿਘਨ ਪੈਣ ਦੀ ਵੀ ਸੰਭਾਵਨਾ ਹੈ ਤੇ ਲੋਕਾਂ ਨੂੰ ਸੁਚੇਤ ਰਹਿਣ ਅਤੇ ਤਿਆਰੀ ਰੱਖਣ ਦੀ ਅਪੀਲ ਕੀਤੀ ਗਈ ਹੈ।